ਮਾਟੀ ਕੋ ਪੁਤਰਾ ਕੈਸੇ ਨਚਤ ਹੈ।
ਮਾਟੀ ਕੋ ਪੁਤਰਾ ਕੈਸੇ ਨਚਤ ਹੈ। ਦੇਖੋ, ਮਿੱਟੀ ਦੀ ਇਹ ਸਰੀਰ ਮਿੱਟੀ ਦਾ ਪੁਤਰਾ ਬਣਿਆ ਹੋਇਆ ਹੈ। ਤੁਰਦਾ ਫਿਰਦਾ, ਨੱਚਦਾ ਫਿਰਦਾ ਹੈ। ਕਿਉਂ ਨੱਚਦਾ ਹੈ? ਕਿਉਂ ਨੱਚਦਾ ਹੈ? ਕਾਰਨ ਕੀ ਹੈ ਇਹਦਾ? ਦੇਖੇ,
ਦੇਖੈ, ਸੁਣੇ, ਬੋਲੇ।
ਸੁਣੇ, ਬੋਲੇ। ਇਹ ਦੇਖਦਾ ਵੀ ਹੈ, ਸੁਣਦਾ ਵੀ ਹੈ ਇਹਨੂੰ, ਬੋਲਦਾ ਵੀ ਹੈ।
ਬੋਲੇ।
ਕੀ ਆਪ ਬੋਲਦਾ ਮਾਟੀ ਕਾ ਪੁਤਰਾ? ਨਹੀਂ ਬੋਲਦਾ।
ਦੌੜਿਓ ਫਿਰਤ ਹੈ।
ਦੌੜਿਆ ਫਿਰਦਾ। ਕੀ ਕਾਰਨ? ਕਿਉਂ ਦੌੜਿਆ ਫਿਰਦਾ? ਕਿਉਂ ਦੇਖਦਾ? ਕਿਉਂ ਬੋਲਦਾ? ਇਹ ਕਿਉਂ ਦੇ ਜਵਾਬ 'ਚ ਸਭ ਕੁਝ ਹੈ। ਇਹਦੇ ਪਿੱਛੇ ਕੀ ਚੀਜ਼ ਹੈ ਜਿਹੜੀ ਦੌੜਾਉਂਦੀ ਹੈ ਇਹਨੂੰ? ਉਹ ਪਿੱਛੇ ਕੀ ਵਸਤੂ ਹੈ ਜਿਹੜੀ ਦੇਖਦੀ ਹੈ? ਉਹ ਕੀ ਵਸਤੂ ਹੈ ਜਿਹੜੀ ਸੁਣਦੀ ਹੈ? ਉਹਦੀ ਖੋਜ ਕਰਨੀ। ਇਹ ਆਤਮ ਚਿੰਤਨ, ਇਹੀ ਸਰੀਰ ਦੇ ਵਿੱਚ ਖੋਜ ਹੈ, ਇਹੀ ਤਨ ਦੇ ਵਿੱਚੋਂ ਮਨ ਦੇਖਣਾ। ਇਹ ਤਾਂ ਮਿੱਟੀ ਹੈ, ਜਦ ਨਿਕਲ ਜਾਊਗਾ ਫੇਰ ਇਹ ਦੇਖ ਕੇ ਦਿਖਾਵੇ, ਫਿਰ ਬੋਲ ਕੇ ਦਿਖਾਵੇ। ਸੋ ਜਿਹੜੀ ਵਸਤੂ ਹੈ ਜਦ ਨਿਕਲਦੀ ਹੈ, ਕਿਸੇ ਨੂੰ ਨਹੀਂ ਦੀਂਹਦੀ, ਅੱਖਾਂ ਨੂੰ ਦੀਂਹਦੀ ਨਹੀਂ ਹੈ, ਕਿਸੇ ਦੀ ਪਕੜ 'ਚ ਨਹੀਂ ਹੈ। ਬਸ ਉਹੀ ਨਿਰਾਕਾਰ ਹੈ, ਉਸੇ ਦੀ ਸਾਰੀ ਪੜ੍ਹਾਈ ਕਰ ਰਹੇ ਹਾਂ, ਉਸੇ ਨੂੰ ਸਮਝਣ ਦਾ ਯਤਨ ਕਰ ਰਹੇ ਹਾਂ। ਉਹ ਆਪੇ ਹੈ ਫਿਰ, ਉਹ ਆਪੇ ਹੈ। ਇਹਨੇ ਖੋਜ ਕਿਹਦੀ ਕਰਨੀ ਹੈ? ਆਤਮ ਚਿੰਤਨ ਕਰਨਾ, ਆਪਣਾ ਆਪੇ ਖੋਜਣਾ। ਕਿ ਉਹਨੇ ਉਹ ਖੋਜਣਾ। ਘਿਓ ਕਹਿੰਦਾ ਮੈਂ ਜਾਣਨਾ ਚਾਹੁੰਦਾ ਵੀ ਘਿਓ ਕਿਹੋ ਜਿਹਾ ਹੁੰਦਾ, ਤਾਂ ਦੱਸੋ ਹੁਣ। ਹੈਂ? ਘਿਓ ਕਹਿੰਦਾ, ਘਿਓ ਹੈ ਦੁੱਧ 'ਚ ਮਿਲਿਆ ਹੋਇਆ। ਉਹ ਕਹਿੰਦਾ, ਯਾਰ ਮੈਨੂੰ ਘਿਓ ਦਿਖਾ ਦਿਓ, ਕਿਹੋ ਜਿਹਾ ਹੁੰਦਾ। ਤੇ ਜਦ ਫਿਰ ਦੁੱਧ ਨੂੰ ਜਾਗ ਲਾ ਕੇ ਜਮਾਵਾਂਗੇ, ਮਧਾਣੀ ਪਊਗੀ, ਆਪੇ ਘਿਓ ਉੱਤੇ ਆ ਜੂ, ਵੱਖਰਾ ਹੋ ਜੂ ਨਾ। ਪਰ ਜਿੰਨਾ ਚਿਰ ਮਧਾਣੀ ਪੈ ਕੇ ਵੱਖਰਾ ਨਹੀਂ ਹੁੰਦਾ, ਓਨਾ ਚਿਰ ਆਤਮ ਦਰਸ਼ਨ ਨਹੀਂ ਹੁੰਦਾ। ਮਧਾਣੀ ਪਾਤੀ, ਦੇਖਿਓ, ਦੇਖਦਾ ਕੌਣ ਹੈ ਪਈ ਨਾ ਮਧਾਣੀ, ਸੁਣਦਾ ਕੌਣ ਹੈ? ਉਹ ਵੱਖਰਾ ਬੈਠਾ ਜਿਹੜਾ ਸੁਣਦਾ। ਦੌੜਿਓ ਫਿਰਦਾ। ਜਦ ਕਹਿੰਦਾ ਪਿੱਛੇ ਰਹਿ ਗਿਆ, ਮੈਂ ਗਾਂਹ ਨੂੰ ਹੋਰ ਛੇਤੀ ਪੈਰ ਪੱਟਾਂ ਰੇਸਾਂ ਦੇ ਵਿੱਚ, ਉਹੀ ਹੈ। ਜਿਹਨੂੰ ਗੁੱਸਾ ਆਉਂਦਾ ਉਹੀ ਹੈ, ਗੁੱਸਾ ਵੀ ਹੁੰਦਾ ਨਾ। ਜਿਹਨੂੰ ਚਿੰਤਾ ਹੁੰਦੀ ਹੈ ਉਹੀ ਹੈ।
ਵੇਖੇ ਬੈਠਾ
ਜਿਹੜਾ ਖੁਸ਼ੀ ਹੁੰਦਾ ਹੈ ਨਾ ਕੁਝ ਮਿਲੇ ਤੇ, ਜਬ ਕੁਛ ਪਾਵੇ ਤੋ ਗਰਬ ਕਰਤਾ ਹੈ।
ਜਬ ਕੁਛ ਪਾਵੇ ਤਬ ਗਰਬ ਕਰਤਾ ਹੈ।
ਜਦ ਕੁਝ ਮਿਲਦਾ ਨਾ, ਫੁੱਲ ਜਾਂਦਾ ਫਿਰ।
ਨਾ, ਵੇਖੇ ਬੈਠੇ ਵੱਖ ਅਕੇਲਾ।
ਜਬ ਕੁਝ ਪਾਵੇ ਜਾਂ ਪ੍ਰਾਪਤੀ ਹੁੰਦੀ ਹੈ ਕਿਸੇ ਚੀਜ਼ ਦੀ, ਲਾਟਰੀ ਨਿਕਲ ਆਈ ਜਾਂ ਕੋਈ ਕਿਸੇ ਚੀਜ਼ ਦੀ ਹੋਰ ਕੋਈ ਅਹੁਦਾ ਮਿਲ ਗਿਆ, ਤਰੱਕੀ ਹੋ ਗਈ,
ਤਾਂ ਗਰਵ ਕਰਦਾ।
ਗਰਵ ਕਰਦਾ।
ਮਾਇਆ ਗਈ ਤਬ ਰੋਵਣ ਲਗਤ ਹੈ।
ਜੇ ਕਿਸੇ ਨੂੰ ਨੁਕਸਾਨ ਹੋ ਜਾਵੇ ਫਿਰ ਰੋਣ ਲੱਗਦਾ। ਇਹ ਕੌਣ ਹੈ ਜਿਹਦੇ ਤੇ ਇਹਨਾਂ ਗੱਲਾਂ ਦਾ ਪ੍ਰਭਾਵ ਹੈ? ਕੌਣ ਹੈ? ਮਾਇਆ ਗਈ ਦਾ ਪ੍ਰਭਾਵ ਹੈ, ਆਈ ਦਾ ਪ੍ਰਭਾਵ ਹੈ। ਉਹ ਕੌਣ ਹੈ? ਬਸ ਅੰਦਰ ਹੈ, ਆਪ ਹੀ ਹੈ ਜਿਹਦੇ ਤੇ, ਉਹੀ ਇਹ ਆਪ ਹੈ ਜਿਹਦੇ ਤੇ ਪ੍ਰਭਾਵ ਹੈ। ਸਰੀਰ ਤੋਂ ਬਾਹਰ ਹੈ, ਉਹ ਅਲੱਗ ਹੈ। ਮਾਇਆ ਗਈ ਤਬ ਰੋਣ।
ਰੋਵਣ ਲਗਤ ਹੈ। ਮਨ ਬਚ ਕਰਮ ਰਸ ਕਸੈ ਲੁਭਾਨਾ।
ਮਨ ਕਰਕੇ, ਬਚਨ ਕਰਕੇ, ਬੋਲਣ ਕਰਕੇ ਰਸ ਕਸੇ ਲੁਭਾਨਾ। ਕੋਈ ਗੱਲ ਚੰਗੀ ਲੱਗਦੀ ਹੈ, ਕੋਈ ਨਹੀਂ ਲੱਗਦੀ। ਕੋਈ ਬੋਲ ਚੰਗਾ ਲੱਗਦਾ, ਕੋਈ ਨਹੀਂ ਲੱਗਦਾ। ਕਿਸੇ ਨੂੰ ਗੁਰਬਾਣੀ ਮਿੱਠੀ ਲੱਗਦੀ ਹੈ, ਕਿਸੇ ਨੂੰ ਨਹੀਂ ਲੱਗਦੀ। ਕਿਸੇ ਨੂੰ ਕੋਈ ਗੱਲ ਚੰਗੀ ਲੱਗਦੀ ਹੈ, ਕਿਸੇ ਨੂੰ ਕੋਈ। ਕਿਸੇ ਨੂੰ ਰਾਸ ਕੋਈ ਚੰਗਾ ਲੱਗਦਾ, ਕਿਸੇ ਨੂੰ ਕੋਈ। ਬਚਨ, ਕਿਸੇ ਨੂੰ ਕੰਮ ਕੋਈ ਚੰਗਾ ਲੱਗਦਾ, ਕਿਸੇ ਨੂੰ ਨਹੀਂ ਲੱਗਦਾ। ਇਹ ਰਸਾਂ ਕਸਾਂ 'ਚ ਫਸਿਆ ਹੋਇਆ। ਮਨ ਕਰਕੇ, ਬਚਨ ਕਰਕੇ, ਕਰਮ ਕਰਕੇ ਰਸਾਂ ਕਸਾਂ 'ਚ ਫਸਿਆ ਹੋਇਆ। ਕੋਈ ਕੋਈ ਕਰਮ ਕਰਨਾ ਚਾਹੁੰਦਾ, ਕੋਈ ਕੋਈ ਚਾਹੁੰਦਾ। ਕਿਸੇ ਨੂੰ ਲੰਗਰ ਚਲਾਉਣ 'ਚ ਖੁਸ਼ ਹੈ, ਕੋਈ ਚੋਰੀ ਕਰਨ 'ਚ ਖੁਸ਼ ਹੈ। ਇੱਕ ਕਹਿੰਦੇ ਨਾ ਕਿ ਇੱਕ ਪੂਜਾ ਕਰਦਾ ਹੁੰਦਾ ਸੀ, ਕੋਈ ਠਾਕੁਰ ਦੁਆਰੇ ਜਾਂਦਾ ਹੁੰਦਾ ਸੀ, ਕੋਈ ਬ੍ਰਾਹਮਣ ਪੰਡਤ ਘਰੋਂ, ਇੱਕ ਜਾ ਕੇ ਇੱਟ ਮਾਰਦਾ ਹੁੰਦਾ ਸੀ। ਉਹਨੇ ਜਦ ਦਰਵਾਜ਼ਾ ਲਾ ਕੇ ਪੂਜਾ ਕਰਨ ਲੱਗਣਾ, ਉਹਨੇ ਇੱਟ ਮਾਰ ਦੇਣੀ ਦਰਾਂ 'ਚ। ਇੱਕ ਦਿਨ ਬਾਰਿਸ਼ ਪੈ ਗਈ ਬਹੁਤ ਜ਼ਿਆਦਾ, 2 ਦਿਨ 3 ਦਿਨ ਮੀਂਹ ਨਾ ਹਟਿਆ। ਇਹਦਾ ਜਦ ਜ਼ਿਆਦਾ ਪਾਣੀ ਹੋ ਗਿਆ, ਉਹ ਪੰਡਤ ਤਾਂ ਆ ਗਿਆ ਵੀ ਅੱਜ ਨਹੀਂ ਬਈ ਜਾ ਹੁਣ ਉੱਥੇ ਦੀ ਰਾਹ 'ਚ ਪਾਣੀ ਹੈ। ਇੱਟ ਮਾਰਨ ਵਾਲਾ ਚਲਿਆ ਗਿਆ। ਫਿਰ ਵੀ ਉਹਨੂੰ ਉਹਦੇ ਵਿੱਚ ਰਸ ਸੀ, ਇੱਟ ਮਾਰਨ ਚ ਉਹਨੂੰ ਪੂਜਾ ਵਿੱਚ ਰਸ ਸੀ, ਰਸ ਹੈ। ਕਿਸੇ ਨੂੰ ਨਿੰਦਿਆ ਕਰਨ ਦੇ ਵਿੱਚ ਰਸ ਹੈ। ਕਥਾ ਸੁਣਾਉਂਦੇ ਨਹੀਂ ਮਗਰ ਮੈਂ ਉਹੀ ਬੇਮਤਲਬ ਹੈ, ਗਿਆਨ ਨਹੀਂ, ਲੈਣ ਨਹੀਂ, ਦੇਣ ਨਹੀਂ, ਸਿੱਖ ਨਹੀਂ, ਸਿੱਖੀ ਨਾਲ ਦੂਰ ਦਾ ਰਿਸ਼ਤਾ ਨਹੀਂ ਉਹਨਾਂ ਦਾ, ਧਾਰਮਿਕ ਆਦਮੀ ਨਹੀਂ, ਕੋਈ ਗਿਆਨ ਵਾਲੀ ਕੋਈ ਗੱਲ ਪੱਲੇ ਨਹੀਂ, ਰਸ ਹੈ ਬਸ ਵੀ ਸਾਨੂੰ ਲੋਕ ਜਾਣਨ ਵੀ ਇਹ ਜੀ ਫਲਾਣੇ ਨੇ ਲਿਖਿਆ, ਫਲਾਣੇ ਨੇ, ਕੁਛ ਵੀ ਨਹੀਂ ਹੋਰ ਗੱਲ।
ਗੱਲ ਕੋਈ ਗਿਆਨ ਦੀ, ਗੁਰਬਾਣੀ ਦੇ ਅਰਥ ਕਰ ਦੇਣ, ਜੇ ਐਡੇ ਹੀ ਉਹ ਬੁੱਧਵਾਨ ਨੇ, ਗੁਰਬਾਣੀ ਦੇ ਅਰਥ ਨਹੀਂ ਮਿਲੇ, ਹੈ ਵੀ ਨਹੀਂ ਹੁਣ, ਇਹ ਕਰ ਦੇਣ, ਟੀਕਾ ਕਰ ਦੇਣ ਇਹਦਾ। ਟੀਕਾ ਕਰਕੇ ਸਮਝਾ ਦੇਣ, ਜੇ ਜ਼ਿਆਦਾ ਪਤਾ ਲੱਗ ਜਾਊਗਾ ਪੱਲੇ ਕੀ ਹੈ ਤੁਹਾਡੇ। ਹੋਰ ਹੋਰ ਗੱਲਾਂ ਕਰਦੇ ਨੇ, ਟੀਕਾ ਕਰ ਦੇਣ। ਕੀਤਾ ਕੀ ਹੈ ਹੁਣ ਤੁਸੀਂ? ਕੁਝ ਵੀ ਨਹੀਂ। ਜਾਣਿਆ ਕੀ ਹੈ? ਕੁਝ ਵੀ ਨਹੀਂ। ਬੇਮਤਲਬ ਦੀਆਂ ਟਿੱਪਣੀਆਂ ਕਰੀ। ਟਿੱਪਣੀਆਂ ਤਾਂ ਸਾਰੇ ਸਰਕਾਰ ਤੇ ਕਰੀ ਜਾਂਦੇ ਨੇ ਲੋਕ ਰੋਜ਼। ਹਰ ਆਦਮੀ ਟਿੱਪਣੀ ਕਰਦਾ ਸਰਕਾਰ ਤੇ। ਉਹ ਫੋਟੋ ਬਣਾਉਣ ਵਾਲੀ ਗੱਲ ਆ ਨਾ ਵੀ ਇਹ 'ਚ ਨੁਕਸ ਦੱਸੋ। ਉਹ ਨੁਕਸ ਤਾਂ ਹਰੇਕ ਦੇ ਦੱਸੀ ਜਾਂਦਾ ਹੁੰਦਾ, ਉਹ ਠੀਕ ਕਰਕੇ ਦਿਖਾਉਣ, ਕੋਈ ਸਾਰਥਕ ਗੱਲ ਕਰਕੇ ਦਿਖਾਉਣ। ਕੋਲ ਕੀ ਹੈ? ਕੁਝ ਵੀ ਨਹੀਂ। ਏਦਾਂ ਹੁੰਦੇ ਹੀ ਨੇ। ਰਸ ਹੈ ਬਸ ਆਦਮੀ ਉਹਨੂੰ, ਇਹਦਾ ਹੀ ਰਸ ਹੈ। ਕੌਣ ਪੁੱਛਦਾ? ਗੁਰਬਾਣੀ ਨੂੰ ਧਰਮਾਂ ਦੇ ਖਿਲਾਫ ਦੁਨੀਆ ਉੱਥੇ ਹੀ ਆਈ ਹੈ। ਧਰਮ ਨੂੰ ਫੀਮ ਕਹਿੰਦੇ ਨੇ ਲੋਕ, ਫੀਮ ਦਾ ਨਸ਼ਾ। ਉਹ ਇਹ ਕਹਿਣ ਤੇ ਨਹੀਂ ਹਟੇ, ਧਰਮ ਵਾਲੇ ਧਰਮ ਨੂੰ ਮੰਨਣ ਤੇ ਨਹੀਂ ਹਟੇ। ਉਹ ਕਿਹੜਾ ਹਟ ਗਏ? ਮੂਰਤੀ ਪੂਜਾ 'ਚ ਭਾਵੇਂ ਕੁਝ ਨਹੀਂ ਲੱਭਦਾ। ਅਸੀਂ ਤਾਂ ਇਸ ਕਰਕੇ ਕਹਿੰਦੇ ਹਾਂ ਵੀ ਭਾਈ ਤੁਸੀਂ ਧਾਰਮਿਕ ਆਦਮੀ ਹੋ, ਤੁਹਾਨੂੰ ਕੁਝ ਲੱਭਣਾ ਚਾਹੀਦਾ। ਹੋਰ ਸਾਨੂੰ ਇਹ ਐਲਰਜੀ ਨਹੀਂ ਹੈ ਵੀ ਮੂਰਤੀ ਪੂਜਾ ਕਿਉਂ ਕਰਦੇ ਨੇ, ਆਪਣਾ ਨੁਕਸਾਨ ਕਰਦੇ ਨੇ। ਅਸੀਂ ਵਿਰੋਧੀ ਨਹੀਂ ਹਾਂ ਉਸ ਗੱਲ ਦੇ। ਅਸੀਂ ਨਾ ਉਹਨਾਂ ਦਾ ਨਾ ਨੁਕਸਾਨ ਹੋਵੇ, ਜੀਵਨ ਖਰਾਬ ਨਾ ਹੋਵੇ, ਤਾਂ ਰਾਏ ਦਿੰਦੇ ਉਹਨਾਂ ਨੂੰ, ਮੰਨਣ ਨਾ ਮੰਨਣ, ਕੋਈ ਲੜਾਈ ਹੈ। ਪਰ ਉਹਨਾਂ ਨੂੰ ਉਹ ਜੋ ਰਸ ਆਉਂਦਾ, ਅਜੇ ਉਹਨਾਂ ਦੀ ਅਵਸਥਾ ਇਹੋ ਜਿਹੀ ਹੋਈ ਹੈ, ਗਾਹਾਂ ਵਾਲੀ ਅਵਸਥਾ ਹੈ ਨਹੀਂ। ਹੁਣ ਹਟ ਕੇ ਲੋਕ ਕਰਨ ਤੇ ਕਰੀ ਜਾਂਦੇ ਨੇ, ਰਸ ਆਉਂਦਾ ਉਹਨਾਂ ਨੂੰ ਉਹ ਚੋਂ। ਕਈ ਆਦਮੀ ਵਾਹਿਗੁਰੂ ਵਾਹਿਗੁਰੂ ਕਰਦੇ ਨੇ, ਉਹਨੂੰ ਉਹ ਚੋਂ ਰਸ ਆਉਂਦਾ, ਇੰਨੇ ਜੋਗੇ ਹੀ ਨੇ, ਕਰੀ ਜਾਓ। ਅਸੀਂ ਕਹਿੰਦੇ ਵੀ ਜੇ ਇਹ ਤੋਂ ਗਾਹਾਂ ਜਾਓਗੇ ਤਾਂ ਕੁਝ ਪ੍ਰਾਪਤੀ ਹੈ, ਇੱਥੇ ਪ੍ਰਾਪਤੀ ਨਹੀਂ। ਰਾਏ ਦਿੱਤੀ ਹੈ ਉਹਨਾਂ ਨੂੰ, ਤੁਹਾਨੂੰ ਕੁਝ ਮਿਲਣਾ ਚਾਹੀਦਾ, ਤੁਹਾਨੂੰ ਰਸ ਆਉਣਾ ਚਾਹੀਦਾ, ਇੱਥੇ ਰਸ ਨਹੀਂ। ਨਿਤਨੇਮ ਜੇ ਕਈ ਹੁਣ ਜੇ ਉੱਥੇ ਹੀ ਖੜੇ, ਇਹ ਤਾਂ ਅਗਲੇ ਦੀ ਅਵਸਥਾ ਹੈ, ਜਿਤਨੀ ਕੁ ਅਵਸਥਾ ਉੱਥੇ ਖੜਾ, ਉੱਥੇ ਹੀ ਉਹਨੂੰ ਰਸ ਜੋਗਾ ਹੀ ਉਹ। ਕਈ ਜਨਮ ਲੱਗ ਜਾਣਗੇ ਉਹਦੇ, ਉਹ ਵੀ ਜੇ ਤਾਂ ਲੱਗਿਆ ਰਿਹਾ। ਗੁਰਬਾਣੀ ਤਾਂ ਇੱਕ ਰਾਏ ਦੇ ਰਹੀ ਹੈ ਬਾਕੀ ਮੱਤਾਂ ਨੂੰ, ਸਾਰੀਆਂ ਨੂੰ। ਫਿਰ ਕਿਹੜਾ ਗੁਰਬਾਣੀ ਦੀ ਰਾਏ ਸਾਰਿਆਂ ਨੇ ਮੰਨ ਲਈ? ਮੁਸਲਮਾਨ ਕਹਾਵਣ ਮੁਸ਼ਕਲ, ਫਿਰ ਕਿਹੜਾ ਸਾਰੇ ਮੁਸਲਮਾਨ ਬਣ ਗਏ ਸਹੀ? ਪਰ ਉਹਨਾਂ ਨੇ ਆਪਣੀ ਗੱਲ ਕਹਿਤੀ, ਪਰਮਾਰਥ ਦੀ ਗੱਲ ਕਹਿਤੀ, ਸਿੱਖਿਆ ਦੇਣ ਦੀ ਗੱਲ ਕਹਿਤੀ, ਉਹਨਾਂ ਦੇ ਭਲੇ ਦੀ ਗੱਲ ਕਹਿਤੀ, ਕੋਈ ਮੰਨੋ ਕੋਈ ਨਾ ਮੰਨੋ। ਜੋ ਕੁਝ ਕਿਹਾ ਹੋਇਆ ਗੁਰਬਾਣੀ ਕਹਿ ਰਹੀ ਹੈ, ਸਿੱਖ ਕਿਹੜਾ ਸਾਰੇ ਹੀ ਮੰਨਦੇ ਨੇ?
ਪਰ ਗੁਰਬਾਣੀ ਬੰਦ ਹੋ ਜਵੇ ਕਹਿਣ ਤੇ, ਜੇ ਨਹੀਂ ਮੰਨਦੇ, ਕਿਆ ਪ੍ਰਚਾਰ ਬੰਦ ਕਰ ਦਈਏ ਇਹਦਾ? ਕੋਈ ਬਿਰਲਾ ਕੋ ਕਰੋੜਾਂ ਚੋਂ ਕੋਈ ਮੰਨੂਗਾ। ਫਿਰ ਬਿਰਲੇ ਨਹੀਂ ਗਾਣੇ, ਫਿਰ ਕੀ ਇਹਦਾ ਪ੍ਰਚਾਰ ਬੰਦ ਕਰ ਦਈਏ? ਵੀ ਚਲੋ ਛੱਡੋ ਜੀ, ਬਥੇਰਾ ਕਹਿ ਕੇ ਦੇਖ ਲਿਆ, ਲੋਕ ਕਿਹੜਾ ਮੰਨਦੇ ਨੇ, ਇਹਨੂੰ ਬੰਦ ਕਰ ਦੋ। ਇਹ ਵੀ ਕੋਈ ਕਹਿ ਸਕਦਾ, ਕੋਈ ਰਾਏ ਇਹ ਵੀ ਦੇ ਸਕਦਾ। ਕਿਉਂ ਐਵੇਂ ਖਾਮਖਾਹ ਆਪਾਂ ਝਮੇਲਾ ਪਾਇਆ, ਇਹ ਪ੍ਰਚਾਰ ਹੀ ਛੱਡੋ, ਬੰਦ ਕਰ। ਕਿਹੜਾ ਲੋਕ ਮੰਨਦੇ ਨੇ? ਜੇ ਕੋਈ ਇਹ ਕਹਿ ਦੇ, ਫਿਰ ਉਹਦੀ ਗੱਲ ਕੋਈ ਮੰਨ ਲੂਗਾ। ਇਹ ਜੇ ਇਹ ਦਸ ਉਹਨਾਂ ਦੇ ਖਿਲਾਫ ਬੋਲਣ ਵਾਲੇ ਬੋਲਦੇ ਰਹਿਣ, ਬਕ ਮਾਰੀ ਜਾਣ, ਕੀ ਫਰਕ ਪੈਂਦਾ? ਕਰਦੇ ਹੀ ਹੁੰਦੇ। ਉਹਨਾਂ ਨੂੰ ਲੋਕ ਕਿੰਨੇ ਕੁ ਸਮਝਦੇ ਨੇ, ਕਿੰਨੀ ਕੁ ਉਹਨਾਂ ਦੀ ਵੈਲਿਊ ਹੈ, ਕਿੰਨੀ ਕੁ ਇਸ ਗੱਲ ਦੀ ਵੈਲਿਊ ਪਊਗੀ ਜਿਹੜਾ ਕੋਈ ਸਹੀ ਗੱਲ ਦੱਸੇ, ਕਿੰਨੀ ਕੁ ਉਹਨਾਂ ਦੀ ਵੈਲਿਊ ਹੈ, ਉਹ ਤਾਂ ਟਾਈਮ ਨਾਲ ਪਤਾ ਲੱਗ ਜੂਗਾ। ਉਸ ਵੇਲੇ ਤਾਂ ਗੁਰੂ ਨਾਨਕ ਨੂੰ ਵੀ ਬੌਰਾ ਹੀ ਕਹਿੰਦੇ ਸੀ ਸਾਰੇ ਲੋਕ, ਬਾਅਦ ਚ ਵੈਲਿਊ ਪੈ ਜੂਗੀ। ਜਿਹੜੇ ਹੱਕ 'ਚ ਖੜੇ ਨੇ, ਦੱਸ ਰਹੇ ਨੇ ਗੁਰਬਾਣੀ ਲੋਕਾਂ ਨੂੰ, ਜੇ ਉਹਨਾਂ ਦੀ ਗੱਲ 'ਚ ਜਾਨ ਹੈ ਸਮਝਾ ਸਕਣਗੇ, ਜੇ ਉਹਨਾਂ ਦੀ ਗੱਲ 'ਚ ਜਾਨ ਹੈ, ਪਬਲਿਕ ਉਹਨਾਂ ਦੇ ਨਾਲ ਰਹੂਗੀ, ਸਿੱਖ ਸੰਗਤ। ਜੇ ਉਹਨਾਂ ਦੋਇਆਂ ਦੀ ਗੱਲ ਜਾਨ ਉਹਨਾਂ ਨਾਲ ਹੋ ਜੂ। ਇਹ ਤਾਂ ਹੁਣ ਸਿੱਖ ਸੰਗਤ ਨੇ ਫੈਸਲਾ ਕਰਨਾ ਨਾ, ਪਤਾ ਲੱਗ ਜੂਗਾ ਹੁਣ। ਕਈ ਸਾਲ ਹੋ ਗਏ ਰੌਲਾ ਪਾਉਂਦੇ ਨੂੰ, ਉਹਨਾਂ ਨਾਲ 10 ਆਦਮੀ ਟੁੱਟੇ ਹੋਣਗੇ, ਜੁੜਿਆ ਤਾਂ ਕੋਈ ਵੀ ਨਹੀਂ। ਜੁੜਿਆ ਤਾਂ ਕੋਈ ਹੈ ਹੀ ਨਹੀਂ, ਟੁੱਟੇ ਹੀ ਨੇ ਉਹਨਾਂ ਨੂੰ, ਹੋਰ ਟੁੱਟਣਗੇ ਰੋਜ਼। ਹਾਂਜੀ।
ਬਿਨਸ ਗਿਆ ਜਾਏ ਕਹੂੰ ਸਮਾਨਾ।
ਇੱਥੇ ਪੜ੍ਹ ਦੋ।
ਮਨ ਬਚ ਕਰਮ ਜਬ ਕਛ ਪਾਵੇ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਣ ਲਗਤ ਹੈ। ਮਨ ਬਚ ਕਰਮ ਰਸ ਕਸੇ ਲੁਭਾਨਾ।
ਮਨ ਕਰਕੇ, ਬਚਨ ਕਰਕੇ, ਕਰਮ ਕਰਕੇ ਰਸਾ ਕਸਾ ਜਿਹੜਾ ਲੁਭਾਇਆ ਹੋਇਆ ਹੈ, ਫਸਿਆ ਹੋਇਆ ਹੈ। ਇਹ ਜਿਹੜੇ ਫਸੇ ਨੇ, ਇਹੀ ਇਹੋ ਜਿਹੀਆਂ ਗੱਲਾਂ ਕਰਦੇ ਨੇ ਜਿਹਦੇ ਆਪਾਂ ਜ਼ਿਕਰ ਕੀਤਾ 5-4 ਮਿੰਟ। ਰਸ ਕਸਾ ਦੇ ਫਸੇ ਹੋਏ ਲੋਕ ਨੇ ਜਿਹੜੇ ਇਹੋ ਜਿਹੀਆਂ ਗੱਲਾਂ ਕਰਦੇ ਨੇ। ਲੁਭਾਨਾ ਬਿਨਸ ਜਾਏ।
ਬਿਨਸ ਗਿਆ ਜਾਏ ਕਹੂੰ ਸਮਾਨਾ।
ਹੁਣ ਇਹ ਵੀ ਨਹੀਂ ਪਤਾ ਵੀ ਜਾਂ ਇਹਨੇ ਮਰਨਾ, ਇਹਨੇ ਜਾ ਕੇ ਸਮਾਉਣਾ ਕਿੱਥੇ ਹੈ, ਪਤਾ ਵੀ ਨਹੀਂ ਲੱਗਣਾ ਕਿੱਥੇ ਚਲਾ ਗਿਆ, ਕਿਸੇ ਨੇ ਪੁੱਛਣਾ ਵੀ ਨਹੀਂ ਹੈ। ਪਰ ਜਿਹੜੇ ਇਹ ਭਗਤ ਨੇ, ਇਹਨਾਂ ਨੂੰ ਕੌਣ ਕਹਿ ਦੂ? ਇਹ ਹਮੇਸ਼ਾ ਵਾਸਤੇ ਹੀ ਜਿੰਦਾ ਨੇ। ਦੂਜਿਆਂ ਨੂੰ ਕਿਸੇ ਨੇ ਪੁੱਛਣਾ ਵੀ ਨਹੀਂ।
ਕਹਿ ਰਵਿਦਾਸ ਬਾਜੀ ਜਗ ਭਾਈ।
ਰਵਿਦਾਸ ਜੀ ਕਹਿੰਦੇ ਨੇ ਕਿ ਜੱਗ ਤਾਂ ਇੱਕ ਬਾਜੀ ਹੈ, ਜਿਵੇਂ ਆਪਾਂ ਬਾਜੀ ਲਾਈ ਹੁੰਦੀ ਹੈ, ਕੋਈ ਹਾਰ ਜਾਂਦਾ ਬਾਜੀ, ਕੋਈ ਜਿੱਤ ਜਾਂਦਾ। ਬਾਜੀ ਲਾਈ ਹੋਈ ਹੈ। ਇਹ ਬਾਜੀ ਲਾ ਦਿੱਤੀ, ਸਿਰ ਧੜ ਦੀ ਬਾਜੀ ਹੈ। ਹਾਂ।
ਬਾਜੀਗਰ ਸੋ ਮੋਹਿ ਪ੍ਰੀਤ ਬਣ ਆਈ।
ਉਧਰ ਬਾਜੀਗਰ ਹੈ, ਇਹ ਬਾਜੀ ਹੈ ਸਾਡੀ। ਬਾਜੀਗਰ ਨਾਲ ਪ੍ਰੀਤ ਹੈ। ਜੇ ਬਾਜੀ ਤੁਸੀਂ ਜਿੱਤਣੀ ਹੈ ਨਾ, ਇਹ ਬਾਜੀ ਦੇ ਕਾਮਯਾਬ ਹੋਣਾ, ਬਾਜੀਗਰ ਤੋਂ ਸਿੱਖਣਾ ਪਊਗਾ ਬਾਜੀ ਪਾਉਣੀ। ਬਾਜੀਗਰ ਨੂੰ ਗੁਰੂ ਬਣਾਉਣਾ ਪਊਗਾ। ਜਿਹਨੇ ਜਾਲ ਬੁਣਿਆ, ਜਿਹਨੇ ਜਿੱਦਾਂ ਬਣਾਇਆ, ਚਾਬੀ ਉਹ ਤੋਂ ਹੀ ਮੰਗਣੀ ਪਊਗੀ। ਖੋਲ੍ਹਣ ਦੀ ਵਿਧੀ ਉਸੇ ਨੂੰ, ਉਹਦੇ ਤੋਂ ਪੁੱਛਣੀ ਪਊਗੀ ਵੀ ਜਿਹੜਾ ਜਾਲ ਤੈਂ ਬਣਾਇਆ, ਚੋਂ ਨਿਕਲਣ ਦੀ ਵਿਧੀ ਹੈ ਕੀ, ਛੁੱਟਣ ਦੀ ਵਿਧੀ ਹੈ ਕੀ? ਤਾਂ ਕਰਕੇ ਮੇਰੀ ਬਾਜੀਗਰ ਨਾਲ ਪ੍ਰੀਤ ਬਣੀ ਹੈ। ਜਿਹਨੇ ਸੰਸਾਰ ਪੈਦਾ ਕੀਤਾ ਹੈ, ਸੰਸਾਰ ਤੋਂ ਛੁੱਟਣ ਵਾਸਤੇ ਉਹ ਜਿਹਨੇ ਸੰਸਾਰ ਪੈਦਾ ਕੀਤਾ ਹੈ, ਉਹਦੇ ਨਾਲ ਪ੍ਰੀਤ ਪਾਉਣੀ ਪਊ, ਤਾਂ ਛੁਟਕਾਰਾ ਹੋਊਗਾ। ਹਾਂਜੀ।